ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੈਂ Baljit Singh Brar, modern crop care chemical ਵੱਲੋਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ। ਅਸੀਂ 2 ਦਿਨ ਪਹਿਲਾਂ HARYANA ਦਾ ਟੂਰ ਲਾਇਆ ਸੀ, ਨੈਬ ਸਿੰਘ ਭੰਗੂ ਨੇ ਤੇ ਮੈਂ। ਉਹ ਵੀ ਅਸੀਂ ਇਹ ਲਾਇਆ ਵੀ ਜੋ ਅਸੀਂ ਪਿਛਲੇ ਸੀਜ਼ਨ 'ਚ ਆਪਦਾ ਕੰਮ ਕੀਤਾ ਤੇ ਕਾਰਗੁਜ਼ਾਰੀ ਕੀਤੀ, ਉਹਨਾਂ ਫਾਰਮਰਾਂ ਦੇ ਤੇ ਜਿਹੜੇ ਆਮ FARMER ਆ ਉਹਨਾਂ ਦਾ ਆਪ ਦੀ ਕਿੰਨਾ ਕੁ ਫਰਕ ਹੈ। ਜਿਹੜੇ FARMER ਸਾਡੇ ਨਾਲ ਧੁਰ ਤੱਕ ਅੱਜ ਤੱਕ ਹੀ ਆਖੇ ਲੱਗ ਰਹੇ ਹੈ, ਉਹਨਾਂ ਦਾ ਗੁਆਂਢੀਆਂ ਦੇ ਨਾਲੋਂ ਸ਼ਾਇਦ ਆਪਾਂ ਇਹ ਕਹਿ ਦਈਏ ਵੀ ਡਬਲ ਵੀ ਫਰਕ ਹੋ ਸਕਦਾ ਹੈ। 50% ਪੱਕਾ ਹੈ, ਕਈ ਆਂਢ ਗੁਆਂਢ ਨੂੰ ਡਬਲ ਡਬਲ CROPS ਹੈ, ਚਾਹੇ ਉਹ ਗੁਆਰੇ ਦੀ ਹੈ, ਚਾਹੇ ਉਹ ਨਰਮੇ ਦੀ ਹੈ। ਤੇ ਜਿਹੜੇ ਕਿਸਾਨ ਕੁਦਰਤੀ ਵੀ ਮੀਂਹ ਪੈ ਗਿਆ ਜੀ, 20 ਦਿਨ ਹੋ ਗਏ, 25 ਦਿਨ ਹੋ ਗਏ ਛੱਡ ਕੇ ਜੀ, ਹੁਣ ਤਾਂ ਟਿੰਡੇ ਬਹੁਤ ਬਣ ਗਏ ਸੀ, ਤੇ ਉਹ ਉਹਨਾਂ ਨੇ ਆਪਦੇ ਮੂੰਹੋਂ ਅਸੀਂ ਉਹਨਾਂ ਦੀਆਂ ਵੀਡੀਓ ਬਣਾਈਆਂ, ਇਹਦੇ ਵਿੱਚ ਚਲਾਵਾਂਗੇ ਵੀ ਬਾਅਦ 'ਚ। ਖੁਦ ਮੰਨਦੇ ਆ ਵੀ ਬਰਾੜ ਸਾਹਿਬ ਸਾਡੀ ਅਣਗਹਿਲੀ ਨਾਲ 2 ਸਪਰੇਆਂ ਸਾਡਾ 10-10 ਮਣ ਨਰਮਾ ਘਟ ਗਿਆ। ਪਰ ਅਸੀਂ ਕਹਿੰਦੇ ਵੀ ਜਿਹੜੀ ਗਲਤੀ ਹੋ ਗਈ ਉਹ ਦੁਬਾਰੇ ਸੁਧਾਰੀ ਨਹੀਂ ਜਾ ਸਕਦੀ। ਅਗਲੀ ਜਿਹੜੀ ਫਸਲ ਬੀਜਣੀ ਆ ਪਹਾੜੀ ਦੀ, ਉਹਦੇ 'ਚ ਨਾ ਕਰੀਏ। ਜਿਹੜੇ ਕਿਸਾਨਾਂ ਨੇ ਸਾਡੇ ਕਹਿਣ ਨਾਲ ਬੈਲੈਂਸ ਫੀਡ ਪਾਈ, ਸਾਡੇ ਕਹਿਣ ਨਾਲ ਸਾਡੀ ਪੋਟਾਸ਼ ਪਾਈ, ਮੈਗਨੀਸ਼ੀਅਮ ਪਾਇਆ, ਜ਼ਿੰਕ ਪਾਇਆ, ਆਇਰਨ ਪਾਇਆ, ਬੈਲੈਂਸ ਹੋਰ ਨਿਊਟ੍ਰੀਸ਼ਨ ਪਾਏ, ਉਹਨਾਂ ਦੇ ਖੇਤ ਚਾਹੇ ਨਰਮਾ ਚਾਹੇ ਗਵਾਰਾ ਸੀ, ਅੱਜ ਵੀ ਹਰੇ ਹੈ। ਅਸੀਂ ਅੱਜ ਤੋਂ ਬਾਅਦ ਹੁਣ ਕੱਲ੍ਹ ਨੂੰ ਹਨੂੰਮਾਨਗੜ੍ਹ ਡਿਸਟ੍ਰਿਕਟ ਜਾਣਾ, ਅਸੀਂ ਉਹਨਾਂ ਦੀਆਂ ਵੀਡੀਓਆਂ ਪਾਵਾਂਗੇ। ਨਰਮੇ ਜਿਵੇਂ ਅੱਜ ਤੋਂ ਪਹਿਲਾਂ ਮਹੀਨਾ ਖੜ੍ਹੇ ਸੀ, ਅੱਜ ਵੀ ਖੜ੍ਹੇ, ਤੇ ਟੌਰਿਆਂ ਵਾਲੇ ਟੂਸਿਆਂ ਤੱਕ ਟੀਂਡੇ ਪੱਕੇ ਹੈ। ਬੜੇ ਕਿਸਾਨ ਕਹਿ ਰਹੇ ਆ ਬਰਾੜ ਸਾਹਿਬ ਵੀ 4 ਕੁਇੰਟਲ ਦੇ ਲਗਭਗ ਚੁਗੀ ਜਾਂਦੇ ਤੇ ਮਗਰ ਉਮੀਦ ਆ ਵੀ 4 ਤੋਂ ਜ਼ਿਆਦਾ ਜ਼ਿਆਦਾ ਵੀ ਸਾਡੇ ਮਗਰ ਹੈਗਾ, 3 ਤੋਂ 4 ਕੁਇੰਟਲ ਹੈਗਾ। ਤੇ ਨਾਲ ਹੀ ਕਿਸਾਨਾਂ ਦੇ ਫੋਨ ਆਈ ਜਾਂਦੇ ਆ ਜਾਂ ਉਹ ਦੱਸੀ ਜਾਂਦੇ ਆ ਵੀ ਬਰਾੜ ਸਾਹਿਬ ਜਿਹੜੇ ਕਿਸਾਨਾਂ ਨੇ 20 ਤੇ 25 ਦਿਨ ਹੋ ਗਏ ਛੱਡਤਾ ਸੀ, ਪਹਿਲੀ ਚੋਣੀ ਤਾਂ ਚੁਗ ਲਿਆ ਤੇ ਪਿਛਲੀ ਚੋਣੀ ਚੁਗਣਾ ਨਹੀਂ ਪੈਣਾ। ਜੇ ਉਹ ਆਂਹਦੇ ਵੀ ਸਾਡੇ ਚੋਣੀ 50 ਕਿੱਲੋ, 55 ਕਿੱਲੋ, 60 ਕਿੱਲੋ, 80-80 ਕਿੱਲੋ ਵੀ ਚੋਣੀ ਨੇ ਚੁਗਿਆ, ਤਾਂ ਗੁਆਂਢੀਆਂ ਦੇ 15, 20, 25 ਕਿੱਲੋ ਚੁਗਦੀ ਹੈ। ਇਹ ਤੁਸੀਂ ਆਪ ਦਾ ਫੈਸਲਾ ਆਪ ਹੀ ਕਰ ਲਿਓ। ਹਰੇਕ ਪਿੰਡ 'ਚ ਵੀਡੀਓ ਜਾਣੀ ਹੈ, ਹਰੇਕ ਪਿੰਡ ਸਾਡੇ ਕਿਸਾਨ ਹੈ, ਜਿਹੜੇ ਪਿੰਡ 'ਚ ਸਾਡੇ ਕਿਸਾਨ ਆ ਉਹਨਾਂ ਦੀਆਂ ਵੀਡੀਓ ਵੀ ਪਾਵਾਂਗੇ, ਉਹਨਾਂ ਦਾ ਆਪਦਾ ਖੇਤ ਵਿਜ਼ਿਟ ਕਰ ਲਿਓ, ਉਹਨਾਂ ਦਾ ਫੋਨ ਨੰਬਰ ਦੇਵਾਂਗੇ, ਫੋਨ ਨੰਬਰ ਕਰ ਲਿਓ। ਅਸੀਂ ਕਹਿਣਾ ਵੀ ਸਾਉਣੀ ਦੀ ਫਸਲ ਤਾਂ ਚੱਲ ਪਹਿਲੀ ਪਹਿਲੀ ਜ਼ਿਮੀਂਦਾਰ ਨੂੰ ਐਂ ਹੁੰਦਾ ਯਾਰ ਹੋ ਗਿਆ, ਮੀਂਹ ਪੈ ਗਿਆ, ਨਰਮਾ ਹੋਵੇ ਨਾ ਹੋਵੇ ਗਵਾਰਾ ਨਹੀਂ ਹੁੰਦਾ। ਹਰੇਕ ਫਸਲ ਹੁੰਦੀ ਹੈ ਜੋ ਸੀਡ ਬਣਿਆ ਕੁਦਰਤ ਨੇ ਬਣਾਇਆ ਤੇ ਧਰਤੀ ਤੁਹਾਡੀ ਠੀਕ ਹੈ, ਉਹਦਾ pH ਠੀਕ ਹੈ, ਤਾਂ ਜਿੰਨਾ ਝਾੜ ਬੁੱਕਾਂ ਦੇ ਵਿੱਚ ਲਿਖਿਆ ਓਨਾ ਝਾੜ ਅਸੀਂ ਲਿਖ ਕੇ ਦਿੱਤਾ ਵੀ ਸਾਡੀ ਕਰਨ ਦੀ ਗਰੰਟੀ ਹੈ। ਹੁਣ ਵੀ ਜਿਹੜੇ ਨਰਮੇ ਆ ਸਾਡੇ ਅੱਜ, ਉਹ ਸਪਰੇਅ ਕਿਸਾਨ ਅੱਜ ਵੀ ਕਰ ਰਹੇ ਆ ਤੇ ਹੋ ਸਕਦਾ ਇੱਕ ਹੋਰ ਵੀ ਕਰਨ।
ਤੇ ਇਸੇ ਕਰਕੇ ਅਸੀਂ ਇਹ ਚਾਹੁੰਦੇ, ਜਿਹੜੀ ਹੁਣ ਵੱਡੀ ਗਲਤੀ, ਅੱਜ ਬੜੇ ਕਿਸਾਨਾਂ ਦੇ ਫੋਨ ਆਏ, ਬਰਾੜ ਸਾਹਿਬ ਸਰ੍ਹੋਂ ਵਾਸਤੇ ਮੈਂ ਪਾਈ ਵੀ ਸੀ ਪਹਿਲਾਂ, ਬਰਾੜ ਸਾਹਿਬ ਦੁਬਾਰੇ ਸਰ੍ਹੋਂ ਦੀ ਬਹੁਤ ਤਿਆਰੀ ਹੈ, ਪਾਣੀ ਪੂਣੀ ਲੱਗਿਆ, ਰੌਣੀਆਂ ਵਾਹੀ ਜਾਂਦੇ, ਇਹਦੇ ਵਾਸਤੇ ਦੱਸ ਦਿਓ। ਇੱਕ ਤਾਂ ਕਿਸਾਨ ਵੀਰੋ ਜਿਹੜੀ ਮੁੱਢਲੀ ਗਲਤੀ ਹੈ, ਬੀਜ ਨੂੰ ਉਪਚਾਰ ਕਰਨਾ ਨਹੀਂ ਭੁੱਲਣਾ। ਸਾਡੀ ਪ੍ਰੋਕਲੀਅਰ ਦਵਾਈ ਆਉਂਦੀ ਹੈ, 2.5 ml ਪਰ ਕਿਲੋ ਨੂੰ ਤੁਸੀਂ ਲਾਉਣੀ ਲਾਉਣੀ ਹੈ। ਇਹਦਾ ਸੰਦੇਸ਼ਾ ਅਸੀਂ ਬੜੇ ਡਿਟੇਲ ਨਾਲ ਦਿੱਤਾ ਹੈ ਵੀ ਜਿੰਨੀਆਂ ਪੋਲੀਏ ਦੀਆਂ ਬੂੰਦਾਂ ਪਿਲਾਉਣੀਆਂ ਬੱਚੇ ਨੂੰ ਜ਼ਰੂਰੀ ਹੈ, ਸੀਡ ਸੋਧਣਾ ਓਨਾ ਜ਼ਰੂਰੀ ਹੈ। ਆਲ ਕ੍ਰੌਪ, ਫਿਰ ਮੈਂ ਕਹਿੰਦਾ ਇਕੱਲੀ ਸਰ੍ਹੋਂ ਦਾ ਨਹੀਂ, ਇਹ ਤੋਂ ਬਾਅਦ ਕਣਕ ਲਾਉਂਗੇ, ਜੌਂ ਲਾਉਂਗੇ, ਉਹਨਾਂ ਨੂੰ ਵੀ ਇੰਨੀਆਂ ਬਿਮਾਰੀਆਂ ਪੈਂਦੀਆਂ, ਬਾਅਦ 'ਚ ਉਹਦਾ ਉੱਤੇ ਇਲਾਜ ਨਹੀਂ ਕੋਈ। ਤੇ ਜਿਹੜਾ ਬੈਲੈਂਸ ਫੀਡ ਹੈ, ਨਹੀਂ ਕਿਸਾਨ ਕਹਿੰਦੇ ਆ ਵੀ ਚੱਲ ਨਰਮੇ ਤਾਂ ਪਾਤਾ ਜੀ, ਤੇ ਹੁਣ ਬਸ ਜਿਹੜੀ ਹੁਣ ਫਸਲ ਬੀਜਣੀ ਹੈ ਤਾਂ ਬਰਾੜ ਸਾਹਿਬ ਇਕੱਲੀ ਯੂਰੀਆ ਤੇ ਅਸੀਂ ਸੁਪਰ ਜਾਂ ਪੋਟਾਸ ਪਾਉਂਦੇ ਹਾਂ। ਜਿਵੇਂ ਪਹਿਲਾਂ ਨਰਮੇ ਤੇ ਖੁਰਾਕੀ ਤੱਤਾਂ ਦੀ ਲੱਛਣ ਆ, 8 ਖੁਰਾਕੀ ਤੱਤ ਚਾਹੀਦੇ ਸੀ ਨਰਮੇ ਤੇ: Nitrogen, phosphorus, magnesium, zinc, sulphur, boron, iron, magnesium. ਜਿਵੇਂ ਇਹਨਾਂ ਨੂੰ ਖੁਰਾਕੀ ਤੱਤ ਚਾਹੀਦੇ ਸੀ, ਤੇ ਜਿਹੜੇ ਕਿਸਾਨਾਂ ਨੇ ਸਾਡੇ ਕਹਿਣ ਨਾਲ ਪੂਰਾ ਮੈਗਨੀਸ਼ੀਅਮ, ਪੂਰੀ ਪੋਟਾਸ ਸਾਡਾ ਧਰਤੀ ਰਤਨ ਨੇ ਪਾਇਆ, ਬਿਲਕੁਲ 99% ਕੋਈ ਛਾਟ ਨਹੀਂ ਮਾਰੀ, ਨਹੀਂ ਤਾਂ ਮਹੀਨਾ ਹੋ ਗਿਆ ਲੋਕ ਕਹਿੰਦੇ ਛਾਟ ਮਾਰ ਜਾਂਦੀ ਹੈ। ਇਹ ਤੁਹਾਡੇ ਸਾਹਮਣੇ ਹੈ, ਤੁਸੀਂ ਆਪਦੇ ਆਂਢ ਗੁਆਂਢ ਵੇਖ ਲਿਓ, ਖੇਤਾਂ 'ਚ ਵੇਖ ਲਿਓ। ਤੇ ਉਸੇ ਤਰ੍ਹਾਂ ਨਾਲ ਹਾੜੀ ਦੀ ਫਸਲ ਨੂੰ ਵੀ ਦਿੱਤਾ, ਭੁਲੇਖੇ 'ਚ ਨਾ ਇਹ ਰਿਓ। ਆਹ ਚੌਧਰੀ ਚਰਨ ਸਿੰਘ ਯੂਨੀਵਰਸਿਟੀ ਦੀ ਬੁੱਕ ਹੈ, ਤੇ ਆਵੇ nitrogen, phosphorus, potash, zinc, iron. ਹਾੜੀ ਦੀ ਫਸਲ ਨੂੰ ਵੀ ਉਨੇ ਹੀ ਖੁਰਾਕੀ ਤੱਤਾਂ ਦੀ ਲੋੜ ਹੈ, ਪੌਦੇ ਨੂੰ ਲੋੜ ਹੈ ਯਾਰ 17 ਤੱਤਾਂ ਦੀ। ਜਿਵੇਂ ਅਸੀਂ ਇਹਦੇ 'ਚ ਪੂਰੇ ਡਿਟੇਲ ਨਾਲ ਦਿੱਤਾ ਹੈ, ਪੌਦੇ ਨੂੰ 17 ਖੁਰਾਕੀ ਤੱਤਾਂ ਦੀ ਲੋੜ ਹੈ। ਜੇ ਤੁਸੀਂ ਇਕੱਲੀ ਫਾਸਫੋਰਸ ਤੇ ਨਾਈਟ੍ਰੋਜਨ ਪਾ ਲਓਗੇ, ਕਿ ਇਹਦਾ 100 ਰੁਪਈਆ ਦੇਣਾ ਹੋਵੇ ਤੇ ਜੇ ਉਹਦੇ 'ਚੋਂ 10 ਰੁਪਈਏ ਦੇ ਕੇ ਆਖਦੇ ਤੇਰਾ ਲੈਣਾ ਦੇਣਾ ਲਹਿ ਗਿਆ, ਨਹੀਂ ਲਹਿੰਦਾ। ਪੌਦੇ ਨੂੰ ਚਾਹੀਦੀ ਹੈ, ਕੋਈ ਕੁਇੰਟਲਾਂ 'ਚ, ਕੋਈ ਥੈਲੀਆਂ 'ਚ, ਕੋਈ ਗ੍ਰਾਮਾਂ 'ਚ, ਇਹਦਾ ਧਿਆਨ ਰੱਖਣਾ। ਜਿਹੜੀ ਹੁਣ ਅਸੀਂ ਆ ਇੱਕ ਸਰ੍ਹੋਂ ਦੀ ਤੁਹਾਨੂੰ ਇਹਦੇ ਸਕਰੀਨ ਵੀ ਲੈ ਲਓ ਤੁਸੀਂ, ਕਿੰਨੀਆਂ ਕਿੰਨੀਆਂ ਖਾਦਾਂ ਪਾਉਣੀਆਂ ਇਹ 'ਚ ਲਿਖਿਆ ਹੈ। DAP, urea ਕਮ ਸੇ ਕਮ 2 ਬੋਰੀਆਂ ਏਕੜ ਦੀ ਗੱਲ ਦੱਸਦਾ, ਏਕੜ 'ਚ ਪੈ ਜਾਂਦੀਆਂ। DAP ਵੱਢ ਹੋ ਗਏ, ਅੱਗੇ ਸਾਵੇਂ ਹੁੰਦੇ ਸੀ RAJASTHAN ਸਰਮਾ, ਸਾਡੇ ਵਾਲੇ ਕਿੱਲੇ ਦਾ 50 ਕਿੱਲੋ ਪਊਗੀ, ਕਿ ਮੂੰਗੀ ਦਾ ਵੱਢ ਹੋ ਗਿਆ, ਕੋਈ ਗੁਆਰੇ ਦਾ ਹੋ ਗਿਆ, ਕੋਈ ਨਰਮੇ ਦਾ ਹੋ ਗਿਆ। ਤੇ ਜਿਹੜੀ ਸੁਪਰ 90 ਹੈ ਉਹ ਘੱਟੋ ਘੱਟ ਤੇਲ ਬੀਜ ਸੀ ਫਸਲ ਹੈ, ਪਹਿਲਾਂ ਤੁਸੀਂ ਮੂੰਗੀ ਤੇ ਵੱਢ ਬਣਾਤਾ, ਹੁਣ ਤੁਸੀਂ ਉਹ ਨਾ ਪਾਓਗੇ, ਇਹ ਘੱਟੋ ਘੱਟ 6 ਕਿੱਲੋ ਕਿੱਲੇ ਦਾ ਪਊਗਾ। ਤੇ ਧਰਤੀ ਰਤਨ ਹੈ, ਜੇ ਕਿੱਲੇ 'ਚ ਪਾਉਣੇ ਆ ਤਾਂ 2 ਬੈਗ ਤੱਕ ਪੈਣਗੇ, ਵਿੱਘੇ 'ਚ 1 ਬੈਗ, ਤੇ ਗੋਲਡ MG 10 kilo. ਇਹ ਸਾਰੇ ਖੁਰਾਕੀ ਤੱਤ ਤੁਹਾਨੂੰ ਰੌਣੀ ਵਾਹੁਣ ਤੋਂ ਪਹਿਲਾਂ, ਸਰ੍ਹੋਂ ਅੱਜ ਇਕੱਲੀ ਬੀਜਦੀ ਆ, ਪੱਲੀ ਤੇ ਰਲਾ ਲਓ, ਤੇ ਛਿੱਟਾ ਦੇ ਦਿਓ ਪੂਰੇ ਸ਼ੌਂਕ ਨਾਲ। ਉਦੋਂ ਮੁੜ ਕੇ ਚੰਗੀ ਭੁਰਭਰੀ ਕਰਕੇ ਬੀਜ ਦਿਓ। ਜਿੰਨੀ ਖੁਸ਼ਕ ਕਰਕੇ ਬੀਜ ਦਿਓਗੇ, ਉੱਪਰਲੇ ਤਹਿ 'ਚ ਨਦੀਨ ਉੱਗਣੀ ਤੇ ਸਰੋਂ ਉੱਗੂ। ਕਿਸਾਨ ਵੀਰੋ, ਝਾੜ ਦੇਣਾ। ਹੁਣ ਅਸੀਂ ਆ ਨਰਮੇ ਤੇ ਬੜੇ ਕਿਸਾਨਾਂ ਨਾਲ ਆਪਦੇ ਨਾਲ ਗੱਲ ਕੀਤੀ, ਜਿਨ੍ਹਾਂ ਦੇ ਖੇਤਾਂ 'ਚ ਪੌਦੇ ਪੂਰੇ ਹੈ। ਹੈਰਾਨੀਜਨਕ ਰਿਜ਼ਲਟ ਆਊਗਾ ਵੀ ਇਹੋ ਜਿਹੇ ਵਿੱਘੇ ਵੀ ਹੋਣਗੇ ਜਿਹੜੇ 10 ਕੁਆਂਟਲ ਆਉਣਗੇ, ਜਿਵੇਂ ਲੋਕਾਂ ਦੇ ਪਿਛਲੇ ਟਾਈਮ ਆਉਂਦੇ ਆ। ਤੇ ਖਰਚਾ ਉਹਨਾਂ ਨੇ ਵੀ ਓਨਾ ਹੀ ਕੀਤਾ, ਓਨੀਆਂ ਸਪਰੇਆਂ, ਓਨੀ ਰੇਹ, ਓਨਾ ਪਾਣੀ, ਓਨੇ ਪੱਠੇ ਮਾਰੇ, ਜਿੰਨਾ ਕਿਸਾਨਾਂ ਦੇ ਖੇਤਾਂ 'ਚ ਪੌਦੇ ਘੱਟ ਹੈ। ਚੱਲ ਸਾਡੇ ਨਾਲ ਲੱਗਿਆ ਉਹਦਾ ਕਾਣਾ ਤਾਂ ਨਹੀਂ ਹੁੰਦਾ, ਝਾੜ ਉਹਨਾਂ ਦਾ 5 ਕੁਆਂਟਲ 6 ਕੁਆਂਟਲ ਤੱਕ ਆਊਗਾ। ਝਾੜ ਪੌਦੇ ਨੇ ਦੇਣਾ, ਇਕੱਲੀ ਧਰਤੀ ਨੇ ਨਹੀਂ ਦੇਣਾ। ਧਰਤੀ ਤਾਂ ਪੌਦੇ ਬੀਜਣ ਵਾਸਤੇ ਹੈ। ਵਿਗਿਆਨੀਆਂ ਦੇ ਕਹਿੰਦੇ ਨੰਬਰ ਆਫ ਪਲਾਟ ਖੇਤ ਦੇ ਪੂਰੇ ਰੱਖੋ। ਜਿਵੇਂ ਸਰੋਂ ਨੂੰ ਤੁਸੀਂ 1 ਫੁੱਟ ਤੇ ਹੀ 30 ਸੈਂਟੀਮੀਟਰ ਤੇ ਸਿਆੜ ਟੂ ਸਿਆੜ ਕਰੋ। RAJASTHAN ਦੇ ਝਾੜ ਕਿਉਂ ਘਟ ਗਏ? ਗਵਾਰਾ ਵੀ ਨਰਮੇ ਵਾਲੇ ਪਾੜੇ ਤੇ, ਮੂੰਗੀ ਵੀ ਨਰਮੇ ਵਾਲੇ ਪਾੜੇ ਤੇ। ਉਹ ਨੰਬਰ ਆਫ ਪਲਾਟ ਹੀ ਤੁਸੀਂ ਪਤੰਦਰੋਂ ਪਹਿਲਾਂ ਉਹਦੇ 'ਚ 40 ਫਰੰਟ ਘਟਾ ਤੇ, ਤੇ ਜਦੋਂ ਸਿਆੜ ਘਟ ਗਏ, ਪਲਾਟ ਘਟ ਗਏ, ਤੇ ਫਿਰ ਝਾੜ ਕਿੱਥੋਂ ਆਊ? ਧੁੱਪ ਲੱਗੀ ਹੈ ਤੇ ਨਦੀਨਾਂ ਨੂੰ ਸਮਾਂ ਮਿਲ ਜਾਂਦਾ ਹੈ। ਇਹ ਕਿੰਨੀ ਦੂਰੀ ਤੇ ਸਿਆੜ ਰੱਖਣਾ ਹੈ, ਕਿੰਨੀ ਦੂਰੀ ਤੇ ਪੌਦਾ ਰੱਖਣਾ ਹੈ, ਉਹ ਹੈ ਵਿਗਿਆਨੀਆਂ ਦੀ ਜ਼ਿੰਮੇਵਾਰੀ ਹੈ, ਆਪਣੀ ਜ਼ਿੰਮੇਵਾਰੀ ਨਹੀਂ। ਆਪਾਂ ਸਿਆਣਿਆਂ ਦੇ ਆਖੇ ਲੱਗ ਜਾਈਏ, ਉਹੀ ਬਹੁਤ ਹੈ। ਜੇ ਤੁਸੀਂ ਫੁੱਟ ਤੇ ਸਰੋਂ ਵਾਲਾ ਔੜਾ ਰੱਖ ਕੇ ਬੀਜੋਗੇ, 14 ਇੰਚ ਤੇ ਬੀਜੋਗੇ, ਤਾਂ ਸਰੋਂ ਦੀ ਛਟਾਈ ਕਰਨੀ ਕਿੰਨੀ ਜ਼ਰੂਰੀ ਹੈ, ਜਿੰਨੀ ਨਰਮੇ ਦੀ ਛਟਾਈ ਕਰਨੀ ਜ਼ਰੂਰੀ ਹੈ। ਜਿੱਥੇ ਪੌਦਾ ਹੈਗਾ ਉੱਥੇ ਵੱਢੋਗੇ। ਜੇ ਪੌਦੇ ਸੰਘਣੇ ਹੋ ਗਏ, ਇੱਕ ਦੂਜੇ ਪੌਦੇ ਦੀ ਖੁਰਾਕ ਆ ਜਾਣਗੇ, ਧੁੱਪ ਨਹੀਂ ਲੱਗਣੀ, ਹਵਾ ਨਹੀਂ ਲੱਗਣੀ ਤੇ ਫਿਰ ਫੰਗਸ ਪਊ। ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਹੈ। ਤੇ ਇੱਕ ਤੁਸੀਂ ਜਿਹੜੀ ਨਰਮੇ ਤੇ ਅੱਜ ਕੱਲ੍ਹ ਵੱਡੀ ਝਾੜ ਘਟਣ ਦੀ ਚੋਰੀ ਹੋ ਰਹੀ ਹੈ, ਤੇ ਜਿਹੜੇ ਕਿਸਾਨਾਂ ਨੂੰ ਪਤਾ ਨਹੀਂ, ਅਸੀਂ ਵਿਗਿਆਨੀਆਂ ਕੋਲੇ ਗਏ ਸੀ ਫਰੀਦਕੋਟ, ਉਹਨਾਂ ਨੇ ਦੱਸਿਆ ਬਰਾੜ ਸਾਹਿਬ ਸੁੰਡੀ ਤਾਂ ਜਿਹੜੀ ਆਉਣੀ ਸੀ ਆ ਗਈ, ਇਹ ਤਾਂ ਹੁਣ ਲੋਕਾਂ ਦੇ ਵੱਸ ਤੋਂ ਬਾਹਰ ਨਹੀਂ ਜਿਹੜੇ ਛੱਡ ਗਏ। ਉਦੋਂ ਵੱਡਾ ਜਿਹੜਾ ਝਾੜ ਘਟਾ ਰਿਹਾ, ਇਹਨੂੰ ਡਸਕੀ ਬਾਗ ਕਹਿੰਦੇ ਆ। ਜਿਹੜੀ ਫੁੱਟੀਆਂ ਖੋਲ੍ਹੋ, ਜਿਹੜੀਆਂ ਪੌਣੀਆਂ ਖੁੱਲ੍ਹੀਆਂ, ਤੇ ਜਿਹੜੀ ਤੁਸੀਂ ਉਹ ਜੂੰ ਜੀ ਆਣੇ ਹੈ, ਉਹਦੇ ਵਿੱਚ 20 20 30 30 40 40 ਬੈਠੀਆਂ, ਜਿਹੜੀਆਂ ਕਾਲੀਆਂ ਦੀਦੀਆਂ ਬੈਠੀਆਂ, ਇਹ ਤਾਂ ਅਡਲਟ ਹੈ। ਫੁੱਟੀ ਨੂੰ ਖੋਲ੍ਹ ਕੇ ਸਮਾਰ ਕੇ ਥੱਲਿਓਂ ਵੇਖੋ, ਉਹਦੇ ਥੱਲੇ 100 100 ਵੜੇਵੇਂ ਨੂੰ ਇੱਕ ਇੱਕ ਲਾਲ ਜਿਹੀ ਜੂੰ ਉਹ ਰਸ ਚੂਸੀ ਜਾਂਦੀ ਹੈ, ਰੂੰ ਦੇ ਵਿੱਚ ਵੜੀ ਫਿਰਦੀ ਹੈ ਵੜੇਵਿਆਂ ਦੇ ਵਿੱਚ, ਤੇ ਕੱਚੇ ਵੜੇਵੇਂ ਦਾ ਰਸ ਚੂਸਦੀ ਹੈ।
ਰੂੰ ਦੇ ਵਿੱਚ ਵੜੀ ਫਿਰਦੀ।
ਜਦੋਂ ਫੁੱਟੀ ਪੂਰੀ ਸੁੱਕ ਜਾਂਦੀ ਹੈ, ਵੜੇਵਾਂ ਪੱਕ ਜਾਂਦਾ, ਉਹਨੂੰ ਛੱਡ ਕੇ ਅਗਲੀ ਜਾ ਵੜਦੀ ਹੈ। ਤੇ ਜਿਹੜਾ ਪਹਿਲੀ ਚੋਣੀ ਦਾ ਝਾੜ ਤਾਂ ਵਜਨ ਸੀਗਾ, ਜੇ 10 ਟਿੰਡਿਆਂ ਦਾ ਜਿੰਨਾ ਵਜਨ ਸੀ, ਜੇ ਕੋਈ ਤੁਸੀਂ ਇਹਨੂੰ ਨਾ ਸਾਂਭਿਆ ਨਾ ਹਟਾਈ ਤਾਂ 15 ਟਿੰਡਿਆਂ ਦਾ ਖਿੜਿਆਂ ਦਾ ਵੀ ਉਹਨਾਂ ਦੂਜੀ ਚੋਣੀ ਦਾ ਵਜਨ ਨਹੀਂ ਆਉਂਦਾ। ਕਿਸਾਨ ਕਹਿੰਦੇ ਆ ਯਾਰ ਨਰਮਾ ਦਾ ਬਹੁਤ ਖਿੜਾ ਸੀ ਬਰਾੜ ਸਾਹਿਬ, ਹੌਲਾ ਹੋਣ ਲੱਗ ਗਿਆ। ਹੌਲਾ ਨਹੀਂ ਹੋਣ ਲੱਗ ਗਿਆ, ਇਹ ਜੂੰ ਦੀ ਗਿਣਤੀ ਵੱਧ ਗਈ। ਜਿਹੜੇ ਕਿਸਾਨ ਸਪਰੇਆਂ ਕਰੀ ਜਾਂਦੇ ਆ, ਡੈਮੋ ਲਾ ਲਿਓ, ਜਿਹਦੇ ਕੋਲੇ 10 ਕਿੱਲੇ ਉਹ 2 ਕਿੱਲੋ ਕਰ ਲਿਓ ਜਾਂ 2 ਕਿੱਲੇ ਛੱਡ ਲਿਓ।
ਚੋਣੀ ਚੁਗਣ ਵੇਲੇ ਦੱਸ ਦੂ ਵੀ ਇਹਦੇ ਚੋਂ ਕਿੰਨਾ ਹੁੰਦਾ ਤੇ ਇਹਦੇ 'ਚੋਂ ਹੁੰਦਾ। ਇਹ ਅਣਗਹਿਲੀ ਨਹੀਂ ਕਰਨੀ ਕਿਸਾਨ ਵੀਰੋ, ਉਹਦਾ ਬਹੁਤ ਵੱਡਾ ਨੁਕਸਾਨ ਹੋਊਗਾ। ਹੁਣ ਵੇਖ, ਜਿਹਦੇ ਤਾਂ ਛਾਟ ਮਾਰ ਗਿਆ ਤੇ ਕੁਛ ਹੈ ਹੀ ਨਹੀਂ, ਉਹਨੂੰ ਲੋੜ ਨਹੀਂ ਕਰਨ ਦੀ। ਜਿਹਦੇ ਨਰਮੇ ਹਰੇ ਵਾਲੇ, ਹਲੇ ਅਗਲਾ ਕਹਿੰਦਾ ਵੀ ਬਰਾੜ ਸਾਹਿਬ ਤਾਂ ਅੱਧੇ ਅੱਧੇ ਟਿੰਡੇ ਆ, ਉਹਨਾਂ ਨੂੰ ਸਪਰੇਅ ਛੱਡਣੀ ਨਹੀਂ ਚਾਹੀਦੀ। ਚਾਹੇ ਸਾਡੀ ਲੇਜ਼ਰ ਆਉਂਦੀ ਹੈ ਲਿਆ ਕੇ ਉਹ ਕਰ ਦਿਓ, ਜਾਂ ਰੂਬਲ ਆਉਂਦੀ ਲਿਆ ਕੇ ਉਹ ਕਰ ਦਿਓ। ਹਲੇ ਪੱਕਣ ਵਾਸਤੇ ਵੀ ਜੇ 0050 ਹੈ ਉਹ ਵੀ ਨਾਲ ਵਿੱਚ ਪਾ ਦਿਓ। ਨਰਮਾ 10 ਦਿਨ ਪਹਿਲਾਂ ਖਿੜ ਜੂਗਾ, ਕਣਕ ਗੇਤੀ ਵਜਾ ਦੂਗਾ। ਕਈ ਕਿਸਾਨਾਂ ਨੇ ਬੜੇ ਕਮੈਂਟ ਕਰੇ ਸੀ, ਬਰਾੜ ਸਾਹਿਬ ਤੁਸੀਂ ਆਪਦੇ ਬ੍ਰਾਂਡ ਦੱਸ ਦਿਓ, ਟੈਕਨੀਕਲ ਦੱਸ ਦਿਓ। ਹੁਣ ਕਿਸਾਨ ਵੀਰੋ ਧਿਆਨ ਵੇਲੋ, ਜਿੱਥੇ ਜਿੱਥੇ ਮਾਡਰਨ ਦੇ ਬ੍ਰਾਂਡ ਵਰਤੇ ਗਏ ਨਾ, ਆਂਢ ਗੁਆਂਢ ਵੱਟ ਨੋਂ ਵੱਟ ਨੇ ਤੁਹਾਨੂੰ ਪਤਾ ਲੱਗ ਜੂਗਾ ਕਿੰਨਾ ਕਿੰਨਾ ਫਰਕ ਹੈ। ਤੁਹਾਨੂੰ ਸਾਰੇ ਕਿਸਾਨਾਂ ਦੀਆਂ ਵੀਡੀਓ ਵੀ ਪਾਵਾਂਗੇ, ਆਂਢ ਗੁਆਂਢ ਜਾ ਕੇ ਵੇਖ ਲਓ, ਡਬਲ ਫਸਲ ਹੈ, ਮਾੜੀ ਮੋੜ ਘੱਟ ਨਹੀਂ, ਡਬਲ ਹੈ ਘੱਟੋ ਘੱਟ। ਉਸ ਤੋਂ ਬਾਅਦ ਜਿਹੜੀ ਸਰ੍ਹੋਂ ਨੂੰ ਮੈਂ ਤੁਹਾਨੂੰ ਵਾਰੀ ਵਾਰੀ ਕਿਹਾ ਵੀ ਸਰ੍ਹੋਂ ਨੂੰ ਵੀ ਬਿਮਾਰੀਆਂ ਨੇ ਘੇਰਨਾ। ਇਹਨੂੰ ਕਿਸਾਨ ਲਾਪਰਵਾਹੀ ਕਰਦਾ। ਸਰ੍ਹੋਂ ਦੇ ਜਦੋਂ ਗਿੱਠ ਗਿੱਠ ਹੋ ਜਾਂਦੀ ਹੈ, ਉਦੋਂ ਚਿੱਟੇ ਪੱਤੇ ਥੱਲਿਓਂ ਵਾਈਟ ਹੋਣ ਲੱਗ ਜਾਂਦੇ ਆ, ਬਰਾਊਨ ਰੰਗ ਦੇ ਹੋ ਜਾਂਦੇ ਆ, ਆਹ ਰੰਗ ਦੇ ਹੋ ਜਾਂਦੇ ਆ। ਇਹ ਬਿਮਾਰੀ ਤਾਂ ਜਾ ਕੇ ਪਿੱਛੇ ਉੱਲੀ 'ਚ ਬਦਲ ਕੇ ਤੇ ਤਣਾ ਗਲ ਰੋਗ ਬਣ ਜਾਂਦਾ ਹੈ। ਆਹ ਵੇਖ, ਆਹ ਤਣੇ ਗਲ ਦੇ ਵਿੱਚ ਮਿੰਗਣਾਂ ਹੀ ਆ ਜਾਂਦੀਆਂ ਤੇ ਸਰ੍ਹੋਂ ਵੱਢਣ ਤੋਂ ਪਹਿਲਾਂ ਮਹੀਨਾ ਖੜਾ ਹੋਣ ਲੱਗ ਜਾਂਦੀ ਹੈ। ਜਿਹੜੇ ਖੇਤ 'ਚ ਪਰ ਸਰ੍ਹੋਂ ਬੀਜੀ ਸੀ ਉਹਦੇ ਤਾਂ 100% ਬਹੁਤ ਡਰ ਹੈ, ਇਹ ਜਿਹੜੀ ਬਿਮਾਰੀ ਸੀ ਜ਼ਮੀਨ 'ਤੇ ਰਹਿ ਗਈ ਤੇ ਜਦੋਂ ਐਤਕੀ ਵੀ ਫੁੱਲਾਂ 'ਤੇ ਸਰ੍ਹੋਂ ਆਊ ਉਦੋਂ ਆਊ। ਇਹਦੇ ਵਾਸਤੇ ਸਾਨੂੰ ਪ੍ਰੋਕਲੀਅਰ 2.5 ml kilo ਨੂੰ ਲਾਏ ਬਿਨਾਂ ਨਹੀਂ ਬੀਜਣੀ ਚਾਹੀਦੀ। ਪਹਿਲੇ 45 ਦਿਨ ਕੰਟਰੋਲ ਰਹੂਗਾ। ਉਸ ਤੋਂ ਬਾਅਦ ਇਹਨਾਂ ਨੇ ਦੱਸਿਆ ਹੀ ਹੈ ਵੀ ਪਹਿਲੀ ਸਪਰੇਅ ਪ੍ਰੋਕਲੀਅਰ 45 ਤੋਂ 50 ਦਿਨਾਂ 'ਤੇ, ਦੂਜੀ ਤੋਂ 60 ਦਿਨਾਂ 'ਤੇ, ਇਹ ਕਰਨੀ ਜ਼ਰੂਰੀ ਹੈ। ਜੇ ਤੁਸੀਂ 100-200 ਲਾਉਂਗੇ, ਜਿਹੜੇ ਕਿਸਾਨਾਂ ਨੇ ਲਾਸਟ ਈਅਰ ਕੀਤੀ, ਤੁਹਾਨੂੰ ਪਹਿਲਾਂ ਵੀ ਵੀਡੀਓ ਪਾਈਆਂ, ਹੁਣ ਵੀ ਜਾਵਾਂਗੇ, 7 ਕੁਇੰਟਲ ਤੋਂ ਪਲੱਸ ਸਰ੍ਹੋਂ ਆਈ ਹੈ ਸਾਡੀ। ਕਿਸਾਨ ਵੀਰੋ ਸਰ੍ਹੋਂ ਦੀ ਕਪੈਸਿਟੀ ਬਹੁਤ ਹੈ। ਜਿਹੜੇ ਜਿਵੇਂ ਇਹਨਾਂ ਯੂਨੀਵਰਸਿਟੀਆਂ ਨੇ ਜਾਂ ਇਹਨਾਂ ਨੇ ਝਾੜ ਕੇ 40 ਮਣ ਏਕੜ 10 ਕੁਇੰਟਲ ਤੱਕ ਵਿੱਘਾ ਆ ਸਕਦੀ ਹੈ। ਹੁਣ ਸਮਰ ਦਾ ਟਾਈਮ ਹੈ ਤੇ ਇਹ ਤੁਹਾਨੂੰ ਸਾਡੇ ਜਿਹੜੇ ਕੰਮ ਅਸੀਂ ਕਰਿਆ ਪਿਛਲੇ 6 ਮਹੀਨਿਆਂ 'ਚ, ਉਹਦੀਆਂ ਵੀਡੀਓ ਅੱਜ ਵੀ ਚਲਾਵਾਂਗੇ ਅੱਜ ਤੋਂ ਬਾਅਦ। ਤੇ ਅਸੀਂ ਹਨੂੰਮਾਨਗੜ੍ਹ ਜ਼ਿਲ੍ਹੇ ਜਾ ਕੇ ਜਾਂ ਗੰਗਾਨਗਰ ਜ਼ਿਲ੍ਹੇ ਦੀਵਾਲੀ ਤੋਂ ਬਾਅਦ ਜਾਵਾਂਗੇ, ਰੋਜ਼ ਪਾਵਾਂਗੇ ਉਹਨੂੰ ਚੰਗੀ ਚੰਗੀ ਤਰ੍ਹਾਂ ਵੇਖਦੇ ਰਹੋ। ਤੇ ਜੇ ਤੁਹਾਨੂੰ ਪਸੰਦ ਲੱਗੇ ਸਾਡੀ ਗੱਲ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰ ਦਿਓ। ਸਾਰੇ ਕਿਸਾਨਾਂ ਦੇ ਫਸਲ ਹੋਣੀ ਚਾਹੀਦੀ ਹੈ, ਫੇਰ ਹੀ ਇੰਡਸਟਰੀ ਆਊ ਤੇ ਫੇਰ ਹੀ ਫਸਲ ਦਾ ਰੇਟ ਆਊਗਾ। ਤੇ ਇਹ ਕਿਸਾਨ ਵੀਰੋ ਜਿਹੜੀ ਗੱਲ ਕਹਿਣੀ ਸੀ, ਜਿਹੜੇ ਕੋਸ਼ਿਸ਼ ਕਰੋ ਜਿਹੜੀਆਂ ਚੀਜ਼ਾਂ ਤੁਹਾਡੀ ਧਰਤੀ 'ਚ ਉੱਗ ਸਕਦੀਆਂ ਉਹ ਮੰਡੀਓਂ ਨਾ ਲੈਣ ਆਓ। ਜਿਵੇਂ ਛੋਲੇ ਹੋ ਗਏ, ਮਸਰ ਹੋ ਗਏ, ਮਟਰ ਹੋ ਗਏ, ਇੱਕ ਇੱਕ ਸਿਆੜੀ ਭਾਵੇਂ ਘਰ ਦਾ ਕੱਢੋ, ਸੌਂਫ ਹੈ, ਜਮੈਣ ਹੈ। ਤੇ ਖਾਣ ਵਾਸਤੇ ਤੰਦਰੁਸਤੀ ਹੋਵੇ ਤਾਂ ਪੈਸੇ ਥੋੜ੍ਹੇ ਲੋੜ ਹੈ। ਜਿਹੜੇ ਤੇਲ ਅੱਜ ਕੱਲ੍ਹ ਮਾਰਕੀਟ 'ਚ ਵਿਕਦੇ ਆ, ਤੁਹਾਨੂੰ ਪਤਾ ਵੀ ਕਿੰਨੇ ਓਰੀਜਨਲ ਵਿਕਦੇ ਆ, ਕਿੰਨੇ ਡੁਪਲੀਕੇਟ ਵਿਕਦੇ, ਮੈਨੂੰ ਕਹਿਣ ਦੀ ਲੋੜ ਨਹੀਂ। ਇਹਦੀ GS7 ਕਨੌਲਾ ਸਰ੍ਹੋਂ ਆਉਂਦੀ ਹੈ, ਆਹ ਜਿਹੜਾ ਸਾਡਾ ਲਿਟਰੇਚਰ ਹੈ ਇਹਦੇ ਵਿੱਚ ਲਿਖਿਆ।
ਤਕਰੀਬਨ ਤਾਂ ਵੱਧ ਤੋਂ ਵੱਧ ਲਾਓ, ਸਾਡੇ ਕਸਟਮਰ ਲਾਏ ਆ। ਨਹੀਂ, ਜਿੰਨੀ ਤੁਹਾਡੇ ਘਰੇ ਲੱਗਦੀ ਹੈ, ਤੁਹਾਡੇ ਰਿਸ਼ਤੇਦਾਰਾਂ ਨੂੰ ਲੱਗਦੀ, ਓਨੀ ਓਨੀ ਕਿਆਰਾ ਕਿਆਰਾ ਦੋ ਦੋ ਕਿਆਰੇ ਲਾਓ। ਇਹਦਾ ਤੇਲ ਖਾਓਗੇ, ਜ਼ੀਰੋ ਟੈਂਪਰੇਚਰ ਤੇ ਫਰਿੱਜ ਤੇ ਰੱਖ ਦਿਓ, ਉੱਥੇ ਵੀ ਨਹੀਂ ਜੰਮਦਾ। ਹਾਰਟ ਵਾਸਤੇ ਸਭ ਤੋਂ ਬੈਟਰ ਹੈ। ਜੇ ਤੇਲ ਖਾਓਗੇ ਤਾਂ ਮੇਰਾ ਖਿਆਲ ਆਹੀ ਬੁੱਕ 'ਚ ਵੀ ਲਿਖਿਆ ਉਹਨਾਂ ਨੇ ਯੂਨੀਵਰਸਿਟੀ ਦੇ 'ਚ, ਜੇ ਇਹ ਤੇਲ ਖਾਓਗੇ ਤਾਂ ਤੁਹਾਨੂੰ ਹਾਰਟ ਅਟੈਕ ਦਾ ਬਹੁਤ ਘੱਟ ਖਤਰਾ ਹੈ। Thank you, ਧੰਨਵਾਦ। ਕਿਸਾਨ ਵੀਰੋ, ਅੱਜ ਅਸੀਂ ਪਿੰਡ ਖੂਨਣ, ਡਿਸਟ੍ਰਿਕਟ ਫਤਿਹਾਬਾਦ ਨੇੜੇ, ਫਤਿਹਾਬਾਦ ਮੰਡੀ ਦੇ ਨੇੜੇ ਖੜੇ ਹਾਂ ਤੇ ਬਾਈ
ਆਜੋ ਜੀ। ਹਾਂਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਤਹਿਸੀਲ ਸਾਨੂੰ ਪੈਂਦੀ ਹੈ ਰਤੀਆ, ਪਿੰਡ ਖੋਨਣ ਹੈ ਜੀ, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਤੋਂ ਜੀ।
ਗੁਰਵਿੰਦਰ ਸਿੰਘ। ਤੇ ਗੁਰਵਿੰਦਰ ਸਿੰਘ ਜੀ, ਤੁਸੀਂ ਸਾਡੇ ਨਾਲ ਵੀਡੀਓ ਦੇ ਜ਼ਰੀਏ ਜੁੜੇ ਸੀ ਵੀ ਬਰਾੜ ਸਾਹਿਬ, ਸਾਡੇ ਨਰਮਾ ਕਾਣਾ ਹੋ ਜਾਂਦਾ ਤੇ ਨਰਮਾ ਨਹੀਂ ਹੁੰਦਾ, ਤੇ ਸਾਡਾ ਸਟਾਫ ਵੀ ਸਾਰਾ ਆਉਂਦਾ ਰਿਹਾ, ਨੈਬ ਸਿੰਘ ਭੰਗੂ ਵੀ ਆਏ ਦੋ ਵਾਰੀ, ਤੇ ਮੈਂ ਅੱਜ ਪਹਿਲੀ ਵਾਰੀ ਆਇਆ।
ਹਾਂਜੀ ਹਾਂਜੀ, ਬਿਲਕੁਲ ਜੀ। ਹੂੰ ਹੂੰ ਹਾਂਜੀ। ਹੂੰ ਹੂੰ
ਮੈਂ ਹੁਣ ਵੇਖਣਾ ਵੀ ਜਿਹੜੇ ਕਿਸਾਨਾਂ ਨੂੰ ਅਸੀਂ 6 ਮਹੀਨੇ ਆਪਦੀਆਂ ਖਾਦ ਦਵਾਈਆਂ ਦਿੱਤੀਆਂ, ਕੀ ਉਹਦਾ ਰਿਜ਼ਲਟ ਮਿਲਿਆ ਕਿ ਲੋਕਾਂ ਨੂੰ ਵੇਚ ਹੀ ਦਿੱਤੀਆਂ ਤੇ ਕੋਈ ਮੁੜਿਆ ਨਹੀਂ।
ਹੂੰ ਹੂੰ
ਜਿਹਨੂੰ ਕੋਈ ਦਿੱਤੀਆਂ ਅਸੀਂ ਆਨੇ ਵੀ 100% ਮੁੜਨਾ ਚਾਹੀਦਾ। ਅੱਜ ਆ ਫਿਰ ਤੁਸੀਂ ਸਾਡੇ ਨਾਲ ਜੁੜ ਕੇ ਤੁਹਾਨੂੰ ਕਿੰਨੀ ਕੁ ਸੰਤੁਸ਼ਟੀ ਹੈ?
ਹਾਂਜੀ ਬਰਾੜ ਸਾਹਿਬ, ਤੁਹਾਡੇ ਨਾਲ ਵੀਡੀਓ ਜਰੀਏ ਅਸੀਂ ਜੁੜੇ ਸੀਗੇ, ਪਰ ਥੋੜ੍ਹਾ ਜਿਹਾ ਜੁੜੇ ਥੋੜ੍ਹਾ ਜਿਹਾ ਲੇਟ। ਉਸ ਟਾਈਮ ਅਸੀਂ ਆਪਦੀ ਸੋਇੰਗ ਕਰ ਚੁੱਕੇ ਸੀ, ਪਰ ਸੋਇੰਗ ਕਰਨ ਤੋਂ ਬਾਅਦ ਅਸੀਂ 2 ਕੁ ਮਹੀਨੇ ਬਾਅਦ ਤੁਹਾਡੇ ਨਾਲ ਜੁੜੇ ਸੀਗੇ। ਸੋ ਉਸ ਤੋਂ ਬਾਅਦ ਜਿੰਨੀਆਂ ਸਪਰੇਆਂ ਜੋ ਵੀ ਤੁਸੀਂ ਸਾਨੂੰ ਰਾਏ ਮਸ਼ਵਰਾ ਦਿੱਤਾ, ਅਸੀਂ ਤੁਹਾਡੇ ਹਿਸਾਬ ਨਾਲ ਹੀ ਸਾਰਾ ਅਸੀਂ ਉਸ ਤੋਂ ਬਾਅਦ ਮੈਨੇਜ ਕੀਤਾ ਜੀ।
ਅੱਜ ਨਰਮੇ ਨੂੰ ਸਿਰੇ ਤੱਕ ਟਿੰਡੇ ਹੈ।
ਹਾਂਜੀ ਹਾਂਜੀ, ਬਿਲਕੁਲ ਜੀ।
ਕਿਉਂ ਜੀ?
ਹਾਂਜੀ ਹਾਂਜੀ।
ਮੈਂ ਲੱਗਿਆ ਵੀ ਜਿੰਨੇ ਟਿੰਡੇ ਇਸ ਨਰਮੇ ਨੂੰ ਹੈਗੇ ਆ, ਸ਼ਾਇਦ ਤੁਹਾਡੇ ਏਰੀਏ 'ਚ ਹੋਣਗੇ ਕਿਸੇ ਨੂੰ?
ਨਾ ਜੀ, ਬਿਲਕੁਲ ਹੀ ਨਹੀਂ, ਕਿਤੇ ਹੀ ਨਹੀਂ ਹੈਗੇ।
ਨਹੀਂ ਨਹੀਂ, ਕਿਤੇ ਹੀ ਨਹੀਂ ਹੈ।
ਮੇਰੇ ਖਿਆਲ ਵੀ ਪਰਮਾਤਮਾ ਸਰ ਹੋ ਸਕਦਾ 10 ਕੁਆਂਟਲ ਪਲੱਸ ਆ ਸਕਦਾ,
ਬਿਲਕੁਲ ਜੀ, ਕੋਈ ਸ਼ੱਕ ਹੀ ਨਹੀਂ।
ਹਾਂਜੀ
10 ਕੁਆਂਟਲ ਪਲੱਸ ਆ ਸਕਦਾ। ਤੇ ਆਹ ਵੱਟ ਸੰਧ ਹੈ, ਨੈਬ ਸਿੰਘ ਇੱਧਰ ਵੀ ਮਾੜੀ ਦਿਖਾ ਦੇ ਉਹਦੇ ਨਾਲ, ਉਹ ਪਰਲੇ ਪਾਸੇ ਵੀ ਵੱਟ ਸੰਨ ਹੈ, ਬਰਾਬਰੀ ਬੀਜਿਆ ਉਹ ਹਨਾ।
ਹਾਂ,
ਤੇ ਮੇਰਾ
ਹਾਂ, ਬਰਾਬਰ ਹੀ।
ਬਰਾਬਰ ਹੀ ਹੈ
ਖਿਆਲ
ਹਾਂਜੀ ਹਾਂਜੀ
ਤਕਰੀਬਨ ਜੀ।
ਨਰਮਿਆਂ ਲਾਟ ਨਿਕਲ ਗਈ ਤੇ ਇਹ ਨਰਮਾ ਅੱਜ ਵੀ ਹਰਾ। ਹੁਣ ਤੁਸੀਂ ਇਹਦੇ ਤੇ ਨਰਮੇ ਤੇ ਤੁਹਾਨੂੰ ਅੱਜ ਅਸੀਂ ਦਿਖਾਈ ਹੈ, ਜਿਹੜਾ ਸਭ ਤੋਂ ਵੱਡਾ ਨੁਕਸਾਨ ਕਰ ਰਹੀ ਹੈ ਉਹ ਜੂੰ ਕਰ ਰਹੀ ਹੈ,
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਠੀਕ ਹੈ। ਤੇ ਨਰਮੇ ਦੇ ਉਹ ਜਿਹੜੇ ਬੜੇਮਿਆਂ ਦੇ ਵਿੱਚੋਂ ਤੇਲ ਚੂਸ ਰਹੀ ਹੈ, ਉਹਦੇ ਵਾਸਤੇ ਤੁਹਾਨੂੰ ਸਪਰੇਅ ਕਰਨੀ ਪੈਣੀ ਹੈ। ਆਹ ਨਰਮੇ ਤੇ ਹਲੇ ਜੇ ਤੁਸੀਂ ਆਹ ਨਰਮੇ ਆਹ ਟਿੰਡੇ ਖੜਾਉਣੇ ਆ ਤੇ ਕਣਕ ਗੇਤੀ ਬੀਜਣੀ ਆ ਨਾ, ਤਾਂ ਤੁਹਾਨੂੰ ਦੋ ਸਪਰੇਆਂ ਕਰਨੀਆਂ ਪੈਣੀਆਂ।
ਹਾਂਜੀ ਹਾਂਜੀ
ਠੀਕ ਹੈ ਜੀ।
ਛੱਡਤੀਆਂ ਸੀ ਨਾ
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂ ਹਾਂਜੀ,
ਜੇ ਅਸੀਂ ਨਾ ਆਉਂਦੇ,
ਹਾਂ, ਬਿਲਕੁਲ ਛੱਡਤੀਆਂ ਇਹ ਜੀ।
ਹਾਂਜੀ ਹਾਂਜੀ, ਬਿਲਕੁਲ।
ਹੁਣ ਕਰੋਗੇ ਕਿ ਨਹੀਂ?
ਹਾਂਜੀ ਹਾਂਜੀ, ਕਰਾਂਗੇ ਜੀ।
ਹਾਂਜੀ, ਬਿਲਕੁਲ ਕਰਾਂਗੇ।
100% ਕਰਨੀ ਹੈ, ਝੂਠ ਨਾ ਹੋਵੇ, ਠੀਕ ਹੈ ਨਾ ਗੱਲ?
ਨਹੀਂ ਨਹੀਂ ਨਹੀਂ, ਬਿਲਕੁਲ ਕਰਾਂਗੇ। ਹਾਂਜੀ।
ਨਾ ਨਾ, ਠੀਕ ਹੈ ਜੀ।
ਹਾਂ, ਤੇ ਤੁਸੀਂ ਇਹਨਾਂ ਦਾ ਵੀ ਨੰਬਰ ਦੇ ਦਿਓ, ਤੁਸੀਂ ਆਪਦਾ ਤੁਹਾਨੂੰ ਸੰਤੁਸ਼ਟੀ, ਕੋਈ ਫੋਨ ਆ ਜਾਂਦਾ ਬੰਦਾ ਪੁੱਛ ਲੈਂਦਾ।
99911 97776।
ਸ਼ੁਭ ਨਾਮ ਜੀ?
ਜਸਬੀਰ ਸਿੰਘ ਨਾਮ ਹੈ ਜੀ ਮੇਰਾ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ ਅਤੇ ਨੰਬਰ ਮੇਰਾ 9588314400।
ਅਮਰਜੀਤ ਸਿੰਘ ਜੀ ਮੇਰਾ ਨਾਂ ਅਤੇ ਮੋਬਾਇਲ ਨੰਬਰ ਹੈ 9416106369 ਜੀ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਨੰਬਰ ਹੈ 9671700067 ਜੀ, 9671700067।
ਬੰਦੇ ਸੰਤੁਸ਼ਟ ਆ ਨਾ 100%
ਹਾਂਜੀ ਹਾਂਜੀ,
ਹਾਂਜੀ ਹਾਂਜੀ
ਕਿਤੇ?
ਬਿਲਕੁਲ ਜੀ।
ਮਤਲਬ ਵੀ ਅਗਲਾ ਕਹਿੰਦਾ ਯਾਰ ਬਰਾੜ ਐਂ ਕਰਦਾ, ਐਂ ਕਰਦਾ, ਇਹੀ ਅੱਜ ਠੱਗੀਆਂ ਤੋਂ ਹੀ ਆ ਲੋਕ ਬਚਣ।
ਨਹੀਂ ਜੀ ਨਹੀਂ, ਸਾਹਮਣੇ ਆ ਸਾਰਾ ਕੁਝ ਦਿਸੀ
ਹਾਂਜੀ, ਨਹੀਂ ਨਹੀਂ ਜੀ, ਨਹੀਂ।
ਸਾਹਮਣੇ ਆ, ਠੀਕ
ਜਾਂਦਾ। ਹਾਂਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, thank you.
ਹੈ ਨਾ?